ਹਾਂਜੀ, ਮੇਰੇ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ। ਹੋਰ ਮੈਂ ਆਈ ਸੀ ਉੱਪਰੋਂ, ਚਾਹ ਚੂਹ ਪੀ ਕੇ ਆਈ ਆ। ਬੱਚੇ ਡੇ ਸ਼ਰਾਰਤਾਂ ਕਰਨ, ਨਿੱਕੜੀ ਸਾਡੀ ਸ਼ਰਾਰਤਾਂ ਕਰਦੀ ਰਹਿੰਦੀ ਛੋਟੀ, ਤੇ ਪਰੀ ਥੋੜ੍ਹੀ ਵਿਚਾਰੀ ਢਿੱਲੀ ਮੱਠੀ ਆ ਤੇ ਉਹ ਉਹਨੂੰ ਨਾ ਬੁਖਾਰ ਚੜ੍ਹਦਾ ਵਾ। ਤੇ ਹੁਣ ਉਹਨੂੰ ਚਲੋ ਉਹਦੇ ਪਾਪਾ ਆਉਣਗੇ ਫਿਰ ਇਹਨਾਂ ਥੋੜ੍ਹਾ ਜਾਣਾ ਬਾਜ਼ਾਰ ਤੇ ਉਹਨੂੰ ਦਵਾਈ ਦਵੂਈ ਵੀ ਲਿਆ ਕੇ ਦੇਣੀ ਆ। ਲਿਆਂਦੀ ਸੀ, ਸਵੇਰੇ ਵੀ ਲਿਆਂਦੀ ਸੀਗੀ ਤੇ ਚਲੋ ਹੁਣ ਵੀ ਉਹਨਾਂ ਜਾਣਾ ਬਾਜ਼ਾਰ। ਤੇ ਮੇਰੇ ਵੀ ਥੱਲੇ ਥੋੜ੍ਹੇ ਜਿਹੇ ਕੰਮ ਸੀਗੇ, ਜਿਵੇਂ ਕਿ ਮੇਰੇ ਨਿੱਕੇ ਮੋਟੇ ਕੰਮ ਆ ਸਟਿਚਿੰਗ ਦੇ ਹੀ। ਤੇ ਇੱਕ ਸੂਟ ਤੇ ਮੈਂ ਬਣਾਇਆ ਹੋਇਆ ਵਾ, ਸੀਤਾ ਵਾ, ਤੇ ਬਾਕੀ ਹੋਰ ਨਿੱਕੇ ਮੋਟੇ ਕੋਈ ਤੋਪੇ, ਕੋਈ ਟਾਂਕੇ, ਕੋਈ ਕੁਛ ਕੋਈ ਕੁਛ, ਬਹੁਤ ਕੰਮ ਕਰਨ ਵਾਲੇ ਆ। ਪਰ ਹੁਣ ਨਾ ਦਿਲ ਨੀ ਗਾ ਕਰਦਾ ਹੈਗਾ ਮਸ਼ੀਨ ਦਾ ਵੀ ਕੰਮ ਕਰਨ ਨੂੰ। ਤੇ ਆ ਦੇਖਿਓ ਜੀ, ਜਿਵੇਂ ਕਿ ਆ ਛੋਟੇ ਮੋਟੇ ਕੰਮ ਕਰਨ ਵਾਲੇ ਪਏ ਆ। ਆਵੇ ਇੰਨੀਆਂ ਕੁ ਚੋਣਾਂ ਦੇੜ ਕੇ ਬੈਠੀ ਆ। ਇਹ ਇਹ ਥੱਲੇ ਲਾਇਆ ਨਹੀਂ ਗਿਆ, ਇਹ ਨਾ ਥੱਲੇ ਪੌਂਚੇ ਡਿੱਗਦੇ ਸੀ ਸਲਵਾਰ ਦੇ। ਤੇ ਹੁਣ ਇਹ ਮੈਂ ਕਰਦੀ ਆ ਥੋੜ੍ਹੀਆਂ ਚੋਣਾਂ ਦੇੜੀਆਂ, ਦੇੜ ਕੇ ਤੇ ਇਹਨੂੰ ਕਟਾਈ ਪਾਈ ਹੋਈ ਆ। ਤੇ ਇਹ ਨਾ ਥਾਂ ਨੂੰ ਡਿੱਗਦਾ ਸੀਗਾ, ਇਹ ਮੈਂ ਕਟਾਈ ਪਾ ਲਈ ਆ। ਆਵੇ ਥੱਲੇ ਨੂੰ ਤਾਂ ਨੂੰ ਤਾਂ ਨੂੰ, ਤੇ ਦੁਬਾਰਾ ਹੁਣ ਕਰਾਂਗੀ, ਚੋਣਾਂ ਪਾਵਾਂਗੀ ਤੇ ਫਿਰ ਥੋੜ੍ਹਾ ਸਹੀ ਹੋ ਜਾਏਗਾ। ਇਹ ਬਾਹਰੋਂ ਸਵਾਈਆਂ ਹੁੰਦੀਆਂ ਨਾ ਮੈਂ ਜਿਹੜੀਆਂ ਸਲਵਾਰਾਂ, ਫਿਰ ਚਲੋ ਹੋ ਜਾਂਦਾ ਥੋੜ੍ਹਾ ਬਹੁਤਾ ਵਾਧਾ ਘਾਟਾ। ਔਰ ਇੱਥੇ ਮਸ਼ੀਨ 'ਤੇ ਵੀ ਨਿੱਕੇ ਮੋਟੇ ਕੰਮ ਪਏ ਮੇਰੇ ਕਰਨ ਵਾਲੇ, ਕਰਦੀ ਹਾਂ। ਇੱਕ ਆਹ ਮੇਰਾ ਡੱਬਾ ਖਾਲੀ ਹੋਇਆ ਮਠਿਆਈ ਦਾ, ਕਾਜੂ ਕਤਰੀ। ਇਹ ਹੁਣ ਮੇਰੇ ਰੀਲਾਂ ਰੂਲਾਂ ਪਾਉਣ ਦੇ ਕੰਮ ਆਏਗਾ। ਤੇ ਮਠਿਆਈ ਆਪਾਂ ਲਈ ਖਾ ਇਹਨੂੰ, ਹੁਣ ਇਹ ਸਾਡਾ ਬਸ ਖਰਾਬ ਨਹੀਂ ਹੋਣਾ, ਬੜਾ ਵਧੀਆ ਡੱਬਾ ਕਾਜੂ ਕਤਰੀ। ਇਹ ਪ੍ਰਿੰਸ ਨੂੰ ਜਿੰਮ ਦੇ ਵਿੱਚੋਂ, ਮਤਲਬ ਜਿਹੜੇ ਹੁੰਦੇ ਆ ਉੱਥੇ ਸਿੱਖਣ ਸੁੱਖਣ ਬੱਚੇ ਜਿੰਮ ਲਾਉਣ ਆਉਂਦੇ ਆ, ਉਹਨਾਂ ਨੇ ਦਿੱਤਾ ਸੀਗਾ। ਤੇ ਬੜਾ ਪਿਆਰ ਕਰਦੇ ਬੱਚੇ ਸਾਰੇ, ਕੁਛ ਨਾ ਕੁਛ ਲੈ ਕੇ ਆਉਂਦੇ ਆ। ਤੇ ਆਹ ਪਏ ਮੇਰੇ ਕੱਪੜੇ ਜੋੜਨ ਵਾਲੇ, ਹੁਣ ਇਹ ਮੈਂ ਕੱਪੜੇ ਜੋੜਦੀ ਆ ਧੋਤੇ ਹੋਏ। ਤੇ ਚਲੋ ਠੀਕ ਹੈ ਜੀ, ਵੀਡੀਓ ਦੇਖਿਓ ਜੇ, ਕੁਝ ਜ਼ਿਆਦਾ ਤਾਂ ਨਹੀਂ ਬਣਾਈ, ਬਸ ਥੋੜ੍ਹੀ ਮਾੜੀ ਮੋਟੀ ਜਿਹੀ ਬਣਾਈ ਹੈ। ਤੇ ਵੇਖਿਓ ਵੀਡੀਓ। ਪਰੀ ਪਾਉਣ ਡਈ ਆ ਆਪਣੀ ਛੋਟੀ ਭੈਣ ਨੂੰ ਕੱਪੜੇ।
ਆ ਗਈ, ਆ ਆ ਗਈ ਵਾ।
ਰੀਤ,
ਰੋਕ। ਰੋਕ ਰੋਕ।
ਪੱਪਰੇ ਪਾਉਂਦਾ ਵਾ ਤੂੰ? ਉਹ ਪਵਾਉਂਦੀ ਨਹੀਂ ਪਈ।
ਰੋਕਾ ਸਾਥੇ ਆ ਸ਼ਾਇਦ ਆ ਸ਼ਾਇਦ ਬਿਨਾ ਚਪੇੜ ਮਾਰ ਕੇ ਮੰਮੀ।
ਨਹੀਂ ਨਾ ਪਵਾਈ। ਇਹ ਗੰਦਾ ਕਾਕਾ ਵਾ, ਗੰਦਾ ਕਾਕਾ।
ਗੰਦੀ ਮਾਟੀ ਪਾ ਤੈਨੂੰ ਮੈਂ ਪਾ।
ਹਾਏ, ਲੜ ਪਈਆਂ, ਲੜ ਪਈਆਂ, ਲੜ ਪਈਆਂ, ਇਹ ਲੜ ਪਈਆਂ, ਉਹ ਲੜ ਪਈ, ਉਹ ਡਿੱਗ ਪਈ।
ਜਾ ਫਿਰ, ਮੈਨੂੰ ਪਤਾ।
ਇਹਨੇ ਲਾ ਲੈਣੀ ਓ।
ਉਧਰ
ਹਾਂ, ਲੜ ਪਈਆਂ, ਲੜ ਪਈਆਂ।
ਪੈ ਚੱਲੀ ਨਾ ਚੱਲਾ।
ਮੈਂ ਪਾਵਾਂ?
ਨਹੀਂ ਨਹੀਂ, ਪੈ ਗਈ, ਪੈ ਗਈ।
ਹੈਂ? ਰੀਤ, ਮੈਂ ਪਾਵਾਂ? ਪੈ ਗਈ ਕਮੀਜ਼ ਰੀਤ ਦੀ, ਬਟਨ ਬੰਦ ਕਰਵਾ ਲੇ।
ਚੱਲ, ਇੰਨਾ ਕੀ ਕੰਮ ਸੀ,
ਚਲੋ, ਗੁੱਡ ਬੱਚਾ ਬਣ ਗਿਆ, ਗੁੱਡ ਬੱਚਾ, ਗੁੱਡ ਬੱਚਾ।
ਇੰਨਾ ਕੰਮ ਸੀ, ਰੋ ਲੱਗ ਪਈ।
ਹੋਰ ਕਾਕਾ ਲੱਗਾ ਡਾਂਸ ਕਰਨ, ਡਾਂਚ ਡਾਂਚੀ। ਹਾਏ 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 ਹਾਏ, ਕਲੈਪਿੰਗ। ਹਾਂ, ਤੇ ਪਰੀ, ਤੂੰ ਦੱਸ, ਤੇਰਾ ਕੀ ਹਾਲ ਹੈ ਹੁਣ? ਹੂੰ ਪਰੀ ਵਿਚਾਰੀ ਨੂੰ ਬੁਖਾਰ ਤੇ ਛਾਤੀ ਹੋਰ ਢਿੱਡ ਪੀੜ ਹੁੰਦੀ ਰਹੀ ਸਾਰੀ ਰਾਤ ਇਹਦੀ, ਹੈ ਨਾ? ਹੁਣ ਫਰਕ ਆ ਨਾ? ਹੂੰ ਤੇ ਕਾਕਾ ਲੱਗਾ ਸਬਜ਼ੀ ਚੀਰਨ। ਕਾਕਾ ਆ ਗਿਆ, ਸਬਜ਼ੀ ਚੀਰਨ ਲੱਗ ਗਿਆ। ਅੱਜ ਇੱਕ ਹੋਰ ਸੂਟ ਸਟਿਚ ਕੀਤਾ ਔਰਗੰਜਾ ਦਾ ਕਮੀਜ਼ ਹੈ, ਇਹਦੇ ਥੱਲੇ ਲਾਈਨਿੰਗ ਨਹੀਂ ਲਾਈ ਹੋਈ, ਬਾਹਾਂ ਥੱਲੇ ਲਾਈਨਿੰਗ ਘੱਟ ਸੀ ਤੇ ਉਹ ਕਹਿੰਦੇ ਰਹਿਣ ਦਿਓ, ਨਾ ਲਾਓ। ਹੁਣ ਦੇਖੋ, ਇਹ ਬਣਾਇਆ ਪੈਂਟ ਕਾਟ ਪਲਾਜੋ। ਇਹ ਹੋ ਗਿਆ ਸਾਡਾ ਸੂਟ ਤਿਆਰ। ਤੇ ਇੱਕ ਹੋਰ ਆ ਸੂਟ, ਉਹ ਕਮੀਜ਼ ਤਰਪਾਈ ਕਰਨਾ ਗਿਆ ਵਾ, ਫਿਰ ਉਹ ਵੀ ਮੈਂ ਕਰਦੀ ਹਾਂ, ਉਹਦੀ ਵੀ ਵੀਡੀਓ ਬਣਾਉਂਗੀ। ਉਹ ਫਰਾਕ ਸੂਟ ਆ।
ਤਿਆਰ ਸੂਟ ਕੰਪਲੀਟ। ਰੀਤ, ਰੀਤ ਕਿੱਥੇ ਚੱਲਿਆ?
ਲਿਆਦਾ।
ਰੀਤ,
ਮੇਰਾ ਵਾਲਾ ਵੀ ਜਾਏ ਹਾਂ।
ਬੁਲਟ ਨਾ ਲੈ ਕੇ ਚੱਲੀਏ।
ਰੀਤ ਤੇ ਪਰੀ
ਉਹ ਰਹਿਣ ਦੇ, ਆਪੇ ਲੈ।
ਬੋਲਤੇ ਫਿਰ ਤਾਂ ਮਾਰ ਖਾ।
ਚੱਲੇ ਆ ਘੁੰਮੀ ਘੁੰਮੀ ਕਰਨ।
ਹੈਂ?
ਆਨੇ ਫੇਰ ਮੈਂ ਬੁਖਾਰ ਹੋਏ ਬੁਲਟ ਤੇ ਨਹੀਂ ਏਦਾਂ ਲੈ ਗਿਆ।
ਚਲੋ।
ਬੁਖਾਰ ਤਾਂ ਹੋ ਗਿਆ ਜਿਹੜਾ ਹੋਣਾ ਸੀ ਤੇ। ਮੰਮੀ ਪੁੱਛੀ ਜਾਂਦੀ ਕੱਲ ਕਿੱਥੇ ਚੱਲੇ ਆ। ਮੰਮੀ ਵੀ ਉਹੋ ਜਿਹੀ ਪੁੱਛੀ ਜਾਂਦੀ ਹੈ ਤੇ
ਕਾਕੇ
ਰੀਤ ਕਿੱਥੇ ਚੱਲੀ ਆ?
ਤੂੰ ਵੀ ਉਹੋ ਜਿਹੀ ਜਵਾਬ ਨਹੀਂ ਦਿੰਦੇ।
ਕੋਈ ਕਰ ਗਿਆ।
ਆਹ ਤੇ ਰੀਤ ਦਾ ਸੂਟ ਗੰਦਾ ਨਹੀਂ ਸੀ?
ਧੋਤਾ ਮੈਂ ਸਵੇਰੇ।
ਅੱਛਾ, ਤੇ ਫਿਰ ਉਹ ਪਾਤਾ।
ਧੋ ਕੇ ਪਾਇਆ।
ਅੱਛਾ,
ਚਲੋ ਹੁਣ।
ਚਲੋ ਠੀਕ ਹੈ।
ਤੇ ਬਾਏ ਕਰ ਦੋ।
ਜਾਓ, ਟਾਈਮ ਨਾਲ ਆ ਜਾਓ ਪੁੱਤ, ਹਨੇਰਾ ਨਾ ਕਰਿਓ। ਚਲੋ।